ਹਾਂ ਵੀ ਦੋਸਤੋ, ਪਰਮਾਤਮਾ ਦੀ ਕਿਰਪਾ ਨਾਲ ਤਕਰੀਬਨ ਸਾਰੇ ਠੀਕ ਹੋਵੋਗੇ। ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਅਸੀਂ ਰੇਲਵੇ ਸਟੇਸ਼ਨ ਦੇ ਉੱਤੇ ਪੌਦੇ ਲਾਉਣੇ ਆ। ਰੇਲਵੇ ਸਟੇਸ਼ਨ ਬਰਨਾਲਾ ਦੇ ਉੱਤੇ ਫਿਰਦੇ ਸੀ ਆਪਾਂ, ਤੇ ਆਹ ਆਪਾਂ ਪੌਦੇ ਅੱਜ ਨਵੇਂ ਲਾਤੇ। ਇੱਕ ਆਹ ਲਾਤਾ, ਇੱਕ ਆਹ ਲਾਤਾ ਵੱਡਾ, ਤੇ ਉਹ ਲਾਤਾ। ਐਵੇਂ ਜੇਕਰ ਇੱਧਰਲੇ ਪਾਸੇ ਆ ਸਾਰੇ ਲਾਤੇ ਪੌਦਿਆਂ ਨਾਲ ਨਾਲ ਅਸੀਂ ਬਾੜ ਕਰੀ ਜਾਂਦੇ ਹਾਂ, ਬੌੜੀਆਂ ਵੱਢ ਵੱਢ। ਪੱਚੀ ਤੀਹ ਪੌਦੇ ਇਹ ਅਸੀਂ ਲਾਤੇ ਹੈਗੇ। ਤੇ ਬਾਕੀ ਅਸੀਂ ਕੱਲ੍ਹ ਨੂੰ ਦੇਖਦੇ ਹਾਂ, ਹੋਰ ਵੀ ਜਿਹੜਾ ਏਰੀਆ ਰਹਿ ਗਿਆ ਉੱਥੇ ਲਾਵਾਂਗੇ। ਸਾਨੂੰ ਮੇਰੇ ਵੱਡੇ ਵੀਰ ਏ ਐਸ I Satpal Singh, ਚੌਂਕੀ ਇੰਚਾਰਜ ਰੇਲਵੇ ਸਟੇਸ਼ਨ ਬਰਨਾਲਾ, ਉਹਨੇ ਸਾਨੂੰ ਕੱਲ੍ਹ ਕਾਲ ਕੀਤੀ। ਕਹਿੰਦਾ ਬਾਈ ਮਿਲਿਆ ਸਾਨੂੰ, ਕਹਿੰਦਾ ਬਾਈ ਤੁਸੀਂ ਆਓ ਇੱਥੇ ਅਤੇ ਆਪਾਂ ਬੂਟੇ ਲਾਈਏ। ਅਤੇ ਫਿਰ ਆਪਾਂ ਬੂਟੇ ਲਾਏ ਅਤੇ ਜਿਵੇਂ ਜਿਵੇਂ ਆਪਾਂ ਨੂੰ ਠੀਕ ਲੱਗੇ, ਜਿਵੇਂ ਜਿਵੇਂ ਉਹਨਾਂ ਨੇ ਦੱਸਿਆ, ਉਸ ਤਰੀਕੇ ਨਾਲ ਆਪਾਂ ਬੂਟੇ ਲਾਤੇ। ਅਤੇ ਸਾਰੇ ਬੂਟੇ ਹੁਣ ਆਪਣੇ ਕੋਲੋਂ ਤਕਰੀਬਨ ਨਿਬੜ ਗਏ। ਬਾਕੀ ਆਪਾਂ ਹੋਰ ਲਿਆਵਾਂਗੇ ਬੂਟੇ ਕੱਲ੍ਹ ਕੋਲ ਨੂੰ, ਅਤੇ ਕੱਲ੍ਹ ਨੂੰ ਬੂਟੇ ਹੋਰ ਉਹ ਵਿੱਚ ਹੀ ਉੱਧਰਲੇ ਲਾ ਕੇ ਪੰਜਾਹ ਬੂਟੇ ਹੋ ਗਏ ਬਾਈ ਜੀ ਸਾਡੇ, ਅਤੇ ਵਿੱਚ ਹੀ ਉੱਧਰਲੇ ਲਾ ਕੇ ਪਰਲੇ ਤੇ
ਜਦੋਂ ਰੇਲਵੇ ਸਟੇਸ਼ਨ ਰੇਲਵੇ ਸਟੇਸ਼ਨ ਐਂਟਰ ਹੁੰਦਾ ਜਦੋਂ, ਪੱਚੀ ਉੱਧਰ ਲਾਤੇ ਬਾਈ, ਇੱਧਰ ਕਾਲਗੜ੍ਹ ਬਸਤੀ ਵਾਲੇ ਪਰਲੇ ਪਾਸੇ ਪੱਚੀ ਇੱਧਰ ਲਾਤੇ, ਪੰਜਾਹ ਹੋ ਗਏ ਟੋਟਲ।
ਹੂੰ ਪੱਚੀ ਪਰਲੇ ਪਾਸੇ ਲਾਤੇ ਸੀ ਜਦੋਂ ਐਂਟਰ ਕਰਦੇ ਹਾਂ, ਅਤੇ ਇੱਧਰ ਕਾਲਗੜ੍ਹ ਵਾਲੇ ਪਾਸੇ ਪੱਚੀ ਇੱਧਰ ਲਾਤੇ, ਅਤੇ ਸਾਰੇ ਬੂਟੇ ਆਪਾਂ ਲਾਤੇ ਹੈਗੇ। ਅਤੇ ਹੁਣ ਆਪਾਂ ਬਈ ਕੱਲ੍ਹ ਨੂੰ ਦੇਖਦੇ ਹਾਂ, ਜਿਵੇਂ ਪ੍ਰੋਗਰਾਮ ਬਣਦਾ ਉਸ ਹਿਸਾਬ ਨਾਲ ਆਪਾਂ ਫਿਰ ਹੋਰ ਬੂਟੇ ਲਾਵਾਂਗੇ। ਬਾਕੀ ਪੁੱਛਦੇ ਹਾਂ ਆਪਾਂ ਏ ਐਸ I Satpal Singh ਨੂੰ ਵੀ ਉਹ ਕੀ ਕਹਿੰਦੇ ਨੇਗੇ। ਉਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਲਾ ਰਹੇ ਹਾਂ ਬੂਟੇ, ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਜੇ ਉਹ ਹੋਰ ਕਹਿਣਗੇ ਆਪਾਂ ਹੋਰ ਲਾ ਦਾਂਗੇ। ਧੰਨਵਾਦ ਵੀਰੋ, ਤੁਸੀਂ ਵੀ ਵੱਧ ਤੋਂ ਵੱਧ ਬੂਟੇ ਲਾਓ ਅਤੇ ਵਾਤਾਵਰਨ ਨੂੰ ਸ਼ੁੱਧ ਬਣਾਓ। ਅਤੇ ਬਾਕੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਲਾਇਕ ਕਰੋ, ਸ਼ੇਅਰ ਕਰੋ, ਕਿਉਂਕਿ ਆਪਾਂ ਜਿਹੜੇ ਚੰਗੀਆਂ ਚੀਜ਼ਾਂ ਕੁਦਰਤ ਨਾਲ ਜੁੜੀਆਂ ਹੋਈਆਂ ਨੇ ਆਪਾਂ ਉਹੀ ਪਾਉਣੇ ਆ। ਅਤੇ ਜੇ ਕਿਸੇ ਹੋਰ ਕਿਸੇ ਭੈਣ ਭਾਈ ਨੂੰ ਪਤਾ ਲੱਗੂਗਾ ਤਾਂ ਉਹ ਚੰਗੇ ਕੰਮ ਹੋਰ ਕਰੂਗਾ, ਅਤੇ ਉਹਦੇ ਨਾਲ ਹੋਰ ਵੀ ਲੋਕ ਨੇ ਜਿਹੜੇ ਅਵੇਅਰ ਹੋਣਗੇ। ਤਾਂ ਇਸ ਕਰਕੇ ਦੋਸਤੋ, ਤੁਸੀਂ ਵੱਧ ਤੋਂ ਵੱਧ ਗਾਹਾਂ ਇਹਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰੋ। ਅਤੇ ਬਾਕੀ ਆਪਾਂ ਮਿਲਦੇ ਹਾਂ ਬਾਈ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਜਿਉਂਦੇ ਰਹੋ।
ਹੁਣ।